ਪਿਛਲੇ ਕਈ ਦਿਨਾਂ ਤੋਂ Ludhiana ਦੇ ਪਿੰਡ ਸਸਰਾਲੀ ਕਲੋਨੀ ਵਿਖੇ ਸਤਲੁਜ ਦਾ ਕਹਿਰ ਜਾਰੀ ਹੈ। ਇਸ ਸਮੇਂ ਅਸੀਂ Ludhiana ਦੇ ਪਿੰਡ ਸਸਰਾਲੀ ਅਤੇ ਬੂਥਗੜ੍ਹ ਦੇ ਵਿਚਾਲੇ ਮੌਜੂਦ ਹੈ। ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਜਿੱਥੋਂ ਦਸ ਫੁੱਟ ਜਿਹੜਾ ਤੁਸੀਂ ਬੰਨ੍ਹ ਨੂੰ ਨੁਕਸਾਨ ਹੋਇਆ ਸੀ, ਉਹ ਕਰੀਬ ਸੌ ਤੋਂ ਦੋ ਸੌ ਮੀਟਰ ਦੇ ਕਰੀਬ ਨੁਕਸਾਨ ਹੋ ਚੁੱਕਾ ਹੈ ਤੇ ਦੋਨਾਂ ਪਿੰਡਾਂ ਦੇ ਲੋਕ ਦੇ ਨਾਲ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵੀ ਆਪਣੇ ਤੌਰ ਤੇ ਆਰਜੀ ਬੰਨ੍ਹ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਨ ਅਤੇ ਉਸ ਆਰਜੀ ਬੰਨ੍ਹ ਨੂੰ ਹੋਰ ਮਜ਼ਬੂਤ ਕਰਨ ਲਈ ਲੱਗੇ ਹੋਏ ਹਨ। ਕੁਝ ਪਿੰਡ ਦੇ ਨੌਜਵਾਨ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਹਨ ਕਿ ਕਿਸ ਤਰੀਕੇ ਨਾਲ ਕੰਮ ਚੱਲ ਰਹੇ ਨੇ ਤੇ ਹੁਣ ਕੀ ਮੌਜੂਦਾ ਹਾਲਾਤ ਹਨ। ਕੀ ਨਾਮ ਹੈ ਸਰ?
ਸੁਖਵਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕਿਸ ਪਿੰਡ ਤੋਂ, ਕੀ ਹਾਲਾਤ ਹੁਣ ਇੱਥੇ?
ਪਿੰਡ ਬੂਥਗੜ੍ਹ ਤੋਂ ਜੀ ਅਸੀਂ। ਹਾਲਾਤ ਹੁਣ ਵਧੀਆ ਵਾ। ਇਲਾਕਾ ਨਿਵਾਸੀਆਂ ਨੇ ਹੋਰ ਪਬਲਿਕ ਨੇ ਬਹੁਤ ਸਾਥ ਦਿੱਤਾ। ਬੜੇ ਕੀ ਰਾਸ਼ਨ ਤੇ ਸਾਰਾ ਕੁਝ, ਸਭ ਪੂਰੀ ਸਹੂਲਤ ਆ, ਕੰਮ ਵੀ ਹੋ ਰਿਹਾ, ਪ੍ਰਸ਼ਾਸਨ ਵੀ ਵਧੀਆ ਕੰਮ ਕਰ ਰਿਹਾ। ਸਾਰੇ ਇਲਾਕੇ ਦੇ ਦੂਰੋਂ ਨੇੜਿਓਂ ਸੰਗਤਾਂ ਬਹੁਤ ਕਰ ਰਹੀਆਂ। ਪਰ ਇੱਕੋ ਹੀ ਸਾਡੀ ਜਿਹੜੀ ਆਸ- ਮੇਰੀ ਸੋਚਣੀ ਹੈ, ਮੈਂ ਜੋ ਕਹਿ- ਕਹਿਣਾ ਚਾਹੁੰਦਾ ਵੀ ਜਿਹੜੀ ਸਾਨੂੰ ਇੱਥੇ ਲੰਗਰਾਂ ਦੀ ਲੋੜ ਨਹੀਂ, ਜੇ ਸਾਡੀ ਮਦਦ ਕਰਨੀ ਆ, ਜਿਹੜੇ ਸਾਡੇ ਗਰੀਬ ਬੰਦੇ ਆ, ਜ਼ਮੀਨ ਡਿੱਗੀ ਆ, ਜਿਹਨੇ ਜ਼ਮੀਨਾਂ ਡਿੱਗੀਆਂ, ਉਹਨਾਂ ਦੀ ਜੋ ਵੀ ਮਦਦ ਕਰਨੀ, ਕਹਿੰਦਾ ਦਸ, ਪੰਜ, ਪੰਜਾਹ, ਸੌ, ਜੋ ਵੀ ਉਹਨਾਂ ਨੇ ਕਰਨਾ, ਜਿੰਨੀ ਕੁ ਉਹਨਾਂ ਦੀ ਆਪਣੀ ਆਪਣੀਆਂ, ਉਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਕਿਸੇ ਨੇ ਬੇਟੀ ਵਿਆਹਣੀ, ਕਿਸੇ ਨੇ ਪੁੱਤ ਵਿਆਹਣਾ, ਕਿਸੇ ਨੇ ਕੋਈ ਜ਼ਮੀਨ ਲੈਣੀ ਹੈ, ਕੋਈ ਕਿਸੇ ਨੇ ਘਰ ਪਾਰ ਪਾਣਾ, ਬਹੁਤ ਕਿੱਦਾਂ ਦੀ ਲੋਕੀ ਇਤਿਹਾਸ ਰੱਖ ਕੇ ਬੈਠੇ ਸੀ ਵੀ ਜਿਹੜਾ ਉਹਦਾ ਨੁਕਸਾਨ ਹੋਇਆ। ਸਾਡੇ ਤੇ ਕੋਈ ਇਹੀ ਆ ਵੀ ਜੇ ਮਦਦ ਕਰਨੀ ਉਹਨਾਂ ਦੀ, ਆ ਕੇ ਸਪੈਸ਼ਲ ਜ਼ਿਮੀਂਦਾਰਾਂ ਦੀ ਮਦਦ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਕਰੀਏ ਦਰਿਆ ਦੇ ਵਿੱਚ ਪਾਣੀ ਦਾ ਲੈਵਲ ਘਟਿਆ ਕੁਝ?
ਨਹੀਂ, ਹੁਣ ਤਾਂ ਸਹੀ ਆ ਜੀ, ਕੰਮ ਬਹੁਤ ਸਹੀ ਆ ਹੁਣ। ਜਿੱਦਾਂ ਅਫਵਾਹ ਚੱਲ ਰਹੀ ਸੀ ਵੀ ਬੰਨ ਟੁੱਟ ਗਿਆ, ਬੰਨ ਟੁੱਟ ਗਿਆ, ਇਹ ਨਹੀਂ ਗੱਲ ਕਹਿੰਦੇ ਵੀ ਨਹੀਂ ਟੁੱਟਿਆ, ਬੰਨ ਟੁੱਟ ਗਿਆ ਆ। ਮਤਲਬ ਗਾਹਾਂ ਸਰਕਾਰ ਨੇ ਬੰਨ ਇੱਕ ਲਾਤਾ, ਕੰਮ ਬਹੁਤ ਵਧੀਆ ਚੱਲ ਰਿਹਾ। ਵੀ ਦੂਜੇ ਦਾ ਵੀ ਇਹਨਾਂ ਨਾਲ ਇਹ ਆ ਵੀ ਵਧੀਆ ਕੰਮ ਕੀਤਾ, ਸਰਕਾਰ ਵੀ ਕਰ ਰਹੀ ਆ, ਪ੍ਰਸ਼ਾਸਨ ਵੀ ਪੂਰਾ ਨਾਲ ਆ ਤੇ ਆਪ ਸਾਡੀ ਪਬਲਿਕ ਵੀ ਪੂਰੀ ਨਾਲ ਆ। ਬਹੁਤ ਵਧੀਆ ਜੀ। ਅੱਜ ਤਾਂ ਇੱਕੋ ਹੀ ਬਸ ਇਹੀ ਗੱਲ ਆ ਵੀ ਜਿਹੜੀ ਮਦਦ ਕਰਨੀ ਹੈ ਲੰਗਰਾਂ ਦੇ ਨਾਲ ਹੀ ਕਰੋ, ਜਿਹੜਾ ਕਿਸੇ ਗਰੀਬ ਦੀ ਜ਼ਮੀਨ ਡਿੱਗੀ ਆ ਉਹਦੀ ਨਾਲ ਸਿੱਧੀ ਉਹਦੀ ਮਦਦ ਕਰੋ।
ਸੋ ਤੁਸੀਂ ਦੇਖਿਆ ਕਿ ਪਿੰਡ ਵਾਲੇ ਸਨ ਜੋ ਆਪਣੇ ਤੌਰ ਤੇ ਜਿਹੜੇ ਆਰਜੀ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਕੰਮ ਕਰ ਰਹੇ। ਤੁਹਾਨੂੰ ਇੱਕ ਵਾਰ ਫਿਰ ਤੋਂ ਤਸਵੀਰਾਂ ਦਿਖਾ ਦਈਏ ਕਿ ਇਹ ਸਤਲੁਜ ਦਰਿਆ ਦਾ ਉਹ ਹਿੱਸਾ ਜਿੱਥੇ ਸਿਰਫ ਦਸ ਕੁ ਫੁੱਟ ਜਿਹੜਾ ਤੁਸੀਂ ਬੰਨ੍ਹ ਨੂੰ ਨੁਕਸਾਨ ਹੋਇਆ ਸੀ, ਪਰ ਹੁਣ ਉਹ ਕਰੀਬ ਦੋ ਸੌ ਤੋਂ ਤਿੰਨ ਸੌ ਮੀਟਰ ਦੇ ਕਰੀਬ ਫੈਲ ਚੁੱਕਾ ਹੈ ਤੇ ਲਗਾਤਾਰ ਅੱਗੇ ਬੰਨ੍ਹ ਨੂੰ ਨੁਕਸਾਨ ਪਹੁੰਚਾ ਰਿਹਾ। ਇਸੇ ਤਰੀਕੇ ਨਾਲ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ, ਉੱਥੇ ਵੀ ਬੰਨ੍ਹ ਨੂੰ ਨੁਕਸਾਨ ਹੋ ਰਿਹਾ ਹੈ।
ਮੇਰਾ ਨਾਮ ਗੁਰਪ੍ਰੀਤ ਸਿੰਘ ਸੋਪਤੀ ਹੈ ਜੀ। ਹਾਲਾਤ ਦੇਖੋ ਜੀ, ਹਾਲਾਤ ਇਸ ਟਾਈਮ ਤਾਂ ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਹੀ ਰਹੇ ਹੋ। ਸਾਡੇ ਪਿੰਡਾਂ ਦੇ ਲੋਕ, ਆਸੇ-ਪਾਸੇ ਪਿੰਡਾਂ ਦੇ ਲੋਕ ਜੀ ਪੂਰੀ ਦਿਨ ਰਾਤ ਲੱਗੇ ਹੋਏ ਨੇ, ਪੂਰਾ ਜ਼ੋਰ ਲਾ ਰਹੇ ਨੇ। ਅਸੀਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਖਵਾਜਾ ਪੀਰ ਅੱਗੇ। ਭਾਈ ਦੇਖੋ ਲੋਕ, ਤੁਸੀਂ ਪਿੱਛੇ ਦੇਖੋ ਜੀ ਲੋਕਾਂ ਦੀ ਫਸਲਾਂ ਜੀ। ਸਾਡੇ ਲੋਕੀ ਵੀ ਕਿਰਤ ਕਰਦੇ ਆ, ਕਿਰਤ ਕਰਕੇ ਰੋਟੀ ਖਾਂਦੇ ਆ ਜੀ। ਮੈਂ ਤਾਂ ਅਰਦਾਸ ਕਰਦਾ ਪ੍ਰਮਾਤਮਾ ਖਵਾਜਾ ਪੀਰ ਅੱਗੇ, ਭਾਈ ਪ੍ਰਮਾਤਮਾ ਠੱਲ ਪਾਵੇ, ਲੋਕਾਂ ਦੀਆਂ ਫਸਲਾਂ ਬਚਣ ਜੀ।
ਕੱਲ ਇਸ ਬੰਨ੍ਹ ਨੂੰ ਮਜ਼ਬੂਤ ਕੀਤਾ ਗਿਆ ਸੀ?
ਦੇਖੋ ਜੀ, ਉਹ ਤੁਹਾਡੇ ਸਾਹਮਣੇ ਸਾਰੇ ਲੱਗੇ ਆ ਜੀ। ਬੰਦ ਤਾਂ ਮੌਜੂਦ ਆਪਣੇ ਵੱਲੋਂ, ਕਿਹੜਾ ਕਹਿੰਦਾ ਨੁਕਸਾਨ ਹੋਵੇ ਜੀ। ਉਹ ਗੱਲ ਤਾਂ ਪਿੱਛੇ ਪਾਣੀ ਦਾ ਬਹਾਅ ਦੇਖੋ, ਤੁਹਾਡੇ ਸਾਹਮਣੇ ਆ ਕਿੰਨਾ ਆ ਰਿਹਾ ਜੀ।
ਤੇ ਅੱਗੇ ਬੰਨ ਕਿੰਨਾ ਕੁ ਨੁਕਸਾਨ ਗਿਆ?
ਅੱਗੇ ਵੀ ਕਾਫੀ ਹੋਇਆ ਜੀ, ਪਿੱਛੋਂ ਵੀ ਹੋਇਆ ਕਾਫੀ। ਵੈਸੇ ਹੁਣ ਥੋੜਾ ਜਿਹਾ ਠੱਲਦਾ ਪਿਆ ਹੋਇਆ ਜੀ, ਕਹਿ ਰਹੇ ਆ।
ਤੇ ਪਾਣੀ ਦਾ ਲੈਵਲ ਘਟਿਆ ਪਹਿਲਾਂ ਨਾਲੋਂ?
ਥੋੜਾ ਘਟਿਆ, ਬਰਾਬਰ ਹੀ ਆ ਜੀ, ਘਟ ਵੀ ਜਾਂਦਾ ਤੇ ਵੱਧ ਵੀ ਜਾਂਦਾ ਜੀ। ਵੱਧਦਾ ਹੀ ਪਿਆ ਮੇਰੇ ਹਿਸਾਬ ਨਾਲ, ਘਟਦਾ ਨਹੀਂ ਪਿਆ ਜੀ। ਇਹ ਭਾਜੀ ਦੇਖੋ ਸਾਰੇ ਕਰ ਰਹੇ ਆ ਜੀ। ਮੈਂ ਦੇਖਿਆ ਡੀ ਸਾਹਿਬ ਵੀ ਇੱਥੇ, ਮੈਂ ਦੇਖਿਆ ਇੱਥੇ ਕਾਨੀਗੋ ਸਾਹਿਬ ਵੀ, ਸਾਰੇ ਇੱਥੇ ਲੱਗੇ ਆ ਜੀ। ਚਲੋ ਹਰੇਕ ਬੰਦਾ ਆਪਣਾ ਜ਼ੋਰ ਲਾ ਰਿਹਾ, ਕਿਹੜਾ ਬੰਦਾ ਕਹਿੰਦਾ ਕੋਈ ਨੁਕਸਾਨ ਹੋਵੇ ਜੀ।
ਸੁਰਿੰਦਰ ਸਿੰਘ ਹੈ ਜੀ, ਮੇਰਾ ਪਿੰਡ ਸਸਰਾਲੀ ਕਲੋਨੀ ਹੈ ਜੀ। ਇੱਥੇ ਇੱਥੇ ਦੇ ਪੰਦਰਾਂ ਵੀਹ ਦਿਨ ਹੋ ਗਏ ਜੀ, ਪਾਣੀ ਦੀ ਸਪੀਡ ਆ ਜਿਹੜੀ ਉਹ ਪਿੱਛੋਂ ਨਹੀਂ ਸਰਕਾਰ ਰੋਕ ਰਹੀ ਹੈਗੀ। ਬਹੁਤ ਨੁਕਸਾਨ ਹੋ ਰਿਹਾ ਵਾ ਇੱਥੇ, ਜ਼ਮੀਨਾਂ ਹੜ੍ਹ ਗਈਆਂ, ਪਪੂਲਰ ਹੜ੍ਹ ਗਏ, ਨੁਕਸਾਨ ਬਹੁਤ ਹੋ ਰਿਹਾ ਜੀ ਜਨਤਾ ਦਾ। ਠੀਕ ਹੈ ਜੀ, ਸਭ ਤੋਂ ਵੱਡਾ ਨੁਕਸਾਨ ਹੋ ਰਿਹਾ ਇੱਥੇ ਬਹੁਤ ਜ਼ਿਆਦਾ ਜੀ। ਇੱਥੇ ਬਾਹਰੋਂ ਬੰਦੇ ਆ ਰਹੇ ਆ ਜੀ ਪਿੰਡਾਂ 'ਚੋਂ ਸੇਵਾ ਕਰਨ, ਬੋਰੇ ਲਾ ਰਹੇ ਆ ਭਰ ਭਰ ਕੇ। ਬਹੁਤ ਵੱਡਾ ਨੁਕਸਾਨ ਹੋ ਰਿਹਾ ਜੀ ਇੱਥੇ। ਠੀਕ ਹੈ ਜੀ। ਦੂਜਾ ਨੰਬਰ ਹੈ ਜੀ, ਇੱਥੇ ਬੰਨ੍ਹ ਟੁੱਟ ਗਿਆ, ਬਹੁਤ ਵੱਡਾ ਸੀਗਾ ਇਹ ਬੰਨ੍ਹ ਜਿਹੜਾ, ਉਹ ਟੁੱਟ ਗਿਆ। ਠੀਕ ਹੈ ਜੀ। ਬਾਕੀ ਤੁਸੀਂ ਨਿਗਾਹ ਮਾਰ ਲਓ ਜੀ, ਇੱਧਰ ਕਿੰਨਾ ਨੁਕਸਾਨ ਹੋ ਰਿਹਾ। ਪਾਣੀ ਦੀ ਸਪੀਡ ਆ ਜਿਹੜੀ ਪਿੱਛੋਂ ਨਹੀਂ ਘਟ ਰਹੀ।
ਤੇ ਕੱਲ ਕਿੱਥੇ ਤੱਕ ਬੰਨ ਨੂੰ ਪੱਕਾ ਕੀਤਾ ਗਿਆ ਜੀ?
ਬੰਨ੍ਹ ਤਾਂ ਜੀ ਰੋਜ਼ ਇਹ ਸੇਵਾ ਕਰ ਰਿਹਾ, ਪੱਕਾ ਰੋਜ਼ ਹੋਈ ਜਾਂਦਾ। ਪਾਣੀ ਪਿੱਛੋਂ ਬੰਦ ਹੋਊਗਾ ਤਾਂ ਹੀ ਸੈਟਿੰਗ ਹੋਊਗੀ ਇਹਦੀ। ਪਿੱਛੋਂ ਪਾਣੀ ਨਹੀਂ ਨਾ ਰੁਕ ਰਿਹਾ, ਪਾਣੀ ਦੀ ਸਪੀਡ ਬਹੁਤ ਹੋ ਰਹੀ ਹੈ ਜੀ। ਇੱਥੇ ਪਿੰਡਾਂ ਵਾਲੇ ਜਿਹੜੇ ਲਾਗੇ ਲਾਗੇ ਪਿੰਡ ਆ ਨਾ, ਪੰਜ ਸੱਤ ਜਿਹੜੇ ਪਿੰਡ ਆ, ਉਹਨਾਂ ਨੂੰ ਵਿਚਾਰਿਆਂ ਨੂੰ ਦਿਨ ਰਾਤ ਨੀਂਦ ਨਹੀਂ ਆ ਰਹੀ। ਇੱਥੇ ਸੇਵਾ ਤੇ ਲੱਗੇ ਹੋਏ ਆ ਜੀ ਬਹੁਤ ਜ਼ਿਆਦਾ।
ਜਿਸ ਜਗ੍ਹਾ ਆਪਾਂ ਮੌਜੂਦ ਆ, ਸਿਰਫ ਉਸੇ ਜਗ੍ਹਾ ਬੰਨ ਕੱਟਿਆ ਜਾ ਰਿਹਾ, ਕਿਤੇ ਹੋਰ ਵੀ ਹੈ?
ਬੰਨ੍ਹ ਜੀ ਅੱਗੇ ਦੇ ਅੱਗੇ ਬੰਨ੍ਹ ਢਾਈ ਜਾਂਦੀ ਹੈ ਇਹ। ਪਾਣੀ ਦੀ ਸਪੀਡ ਇੰਨੀ ਠੋਕਰ ਥੱਲਿਓਂ ਵੱਜ ਰਹੀ ਹੈ, ਪਾਣੀ ਡੂੰਘਾ ਬਹੁਤ ਜ਼ਿਆਦਾ ਚੱਲ ਰਿਹਾ ਇਹ, ਮਿੱਟੀ ਪੋਲੀ ਕਰੀ ਜਾਂਦਾ, ਝੋਨੇ ਦਾ ਨੁਕਸਾਨ ਕਰੀ ਜਾਂਦਾ ਜੀ ਇਹ ਬਹੁਤ ਜ਼ਿਆਦਾ। ਬਾਕੀ ਬਹੁਤ ਦੂਰੋਂ ਸੰਗਤ ਆ ਕੇ ਲੰਗਰ ਲਾ ਰਹੀ ਆ ਜੀ, ਇਹਦੇ ਕਰਕੇ ਥੋੜ੍ਹਾ ਬਚਾਅ, ਨਹੀਂ ਤਾਂ ਮੁ- ਲੁਧਿਆਣੇ ਨੂੰ ਆਪਣੇ ਬਹੁਤ ਖਤਰਾ।
ਸੋ ਤੁਹਾਨੂੰ ਅਗਲੇ ਪਿੰਡ ਦੀ ਵੀ ਤਸਵੀਰਾਂ ਦਿਖਾਵਾਂਗੇ। ਰੁਪੇਸ਼ ਕੁਮਾਰ ਜੀ, ਵੈਬ ਟੀਵੀ, Ludhiana.
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।